ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਬਹੁਤ ਹੀ ਜ਼ਿਆਦਾ ਮਜ਼ੇਦਾਰ ਚਟਨੀ ਦੀ ਰੈਸਪੀ। ਚਟਨੀ ਇੱਕ ਅਜਿਹੀ ਚੀਜ਼ ਆ, ਜੇਕਰ ਆਪਾਂ ਨੂੰ ਨਾ ਵੀ ਭੁੱਖ ਹੋਵੇ ਤਾਂ ਵੀ ਆਪਾਂ ਦੋ ਤਿੰਨ ਰੋਟੀਆਂ ਆਰਾਮ ਨਾਲ ਖਾ ਜਾਂਦੇ ਹਾਂ। ਤੇ ਅੱਜ ਦੀ ਜੋ ਚਟਨੀ ਹੈ ਇਹ ਬਹੁਤ ਹੀ ਮਜ਼ੇਦਾਰ ਹੋਣ ਵਾਲੀ ਹੈ, ਕਿਉਂਕਿ ਇਹਨੂੰ ਮੈਂ ਬਿਲਕੁਲ ਅਲੱਗ ਤਰੀਕੇ ਨਾਲ ਬਣਾ ਕੇ ਤਿਆਰ ਕੀਤਾ ਹੈ। ਅਕਸਰ ਹੀ ਤੁਸੀਂ ਬਹੁਤ ਤਰੀਕੇ ਦੀਆਂ ਚਟਨੀਆਂ ਬਣਾਈਆਂ ਵੀ ਹੋਣਗੀਆਂ ਤੇ ਖਾਧੀਆਂ ਵੀ ਹੋਣਗੀਆਂ, ਪਰ ਇੱਕ ਵਾਰ ਤੁਸੀਂ ਇਹ ਵਾਲੀ ਚਟਨੀ ਬਣਾ ਕੇ ਵੀ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਚਟਨੀ ਬਣਾਉਣ ਵਾਸਤੇ ਇੱਥੇ ਮੈਂ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਪੁਦੀਨਾ ਲਿਆ ਹੈ, ਨਾਲ ਹੀ ਹਰਾ ਧਨੀਆ ਲੈ ਲਿਆ ਹੈ, ਤਿੰਨ ਮੈਂ ਹਰੀਆਂ ਮਿਰਚਾਂ ਲਈਆਂ ਨੇ, ਇੱਕ ਇੱਥੇ ਮੈਂ ਹਰਾ ਲਸਣ ਲੈ ਲਿਆ ਹੈ। ਜੇਕਰ ਤੁਹਾਡੇ ਕੋਲ ਇਹ ਹਰਾ ਲਸਣ ਨਾ ਹੋਵੇ, ਤੁਸੀਂ ਇਸ ਦੀ ਜਗ੍ਹਾ ਤੇ ਦੋ ਤਿੰਨ ਲਸਣ ਦੀਆਂ ਕਲੀਆਂ ਲੈ ਸਕਦੇ ਜੇ, ਪਰ ਜੇਕਰ ਤੁਹਾਨੂੰ ਲਸਣ ਨਹੀਂ ਪਸੰਦ ਤੁਸੀਂ ਸਕਿਪ ਕਰ ਸਕਦੇ ਜੇ। ਦੋ ਪਿਆਜ਼ ਲਏ ਨੇ ਜਿਨ੍ਹਾਂ ਨੂੰ ਮੈਂ ਬਿਲਕੁਲ ਲੰਬਾ ਲੰਬਾ ਤੇ ਪਤਲਾ ਕੱਟ ਲਿਆ ਹੋਇਆ ਹੈ। ਚਟਨੀ ਨੂੰ ਆਪਾਂ ਕੂੰਡੇ ਡੰਡੇ ਵਿੱਚ ਹੀ ਤਿਆਰ ਕਰਾਂਗੇ, ਕਿਉਂਕਿ ਕੂੰਡੇ ਡੰਡੇ ਨਾਲ ਬਣੀ ਹੋਈ ਚਟਨੀ ਦਾ ਇੱਕ ਅਲੱਗ ਹੀ ਮਜ਼ਾ ਹੁੰਦਾ ਹੈ। ਇਸ ਚਟਨੀ ਦਾ ਕੋਈ ਵੀ ਗ੍ਰਾਈਂਡਰ ਨਾਲ ਬਣੀ ਹੋਈ ਚਟਨੀ ਮੁਕਾਬਲਾ ਨਹੀਂ ਕਰ ਸਕਦੀ। ਸਭ ਤੋਂ ਪਹਿਲਾਂ ਮੈਂ ਚਟਨੀ ਬਣਾਉਣ ਵਾਸਤੇ ਪੁਦੀਨਾ ਪਾ ਲਾਂਗੀ ਤੇ ਨਾਲ ਹੀ ਜਿਹੜਾ ਮੈਂ ਥੋੜ੍ਹਾ ਜਿਹਾ ਹਰਾ ਧਨੀਆ ਲਿਆ ਹੈ ਉਹ ਵੀ ਪਾ ਦਾਂਗੀ। ਪੁਦੀਨੇ ਨੂੰ ਤੇ ਹਰੇ ਧਨੀਏ ਨੂੰ ਪਹਿਲਾਂ ਆਪਾਂ ਕੁੱਟ ਲਵਾਂਗੇ, ਕਿਉਂਕਿ ਜੇਕਰ ਆਪਾਂ ਇੱਕ ਵਾਰ ਵਿੱਚ ਹੀ ਸਾਰੀ ਚਟਨੀ ਨੂੰ ਕੁੱਟਾਂਗੇ ਤੇ ਆਪਾਂ ਨੂੰ ਥੋੜ੍ਹੀ ਮੁਸ਼ਕਲ ਆ ਜਾਏਗੀ, ਕਿਉਂਕਿ ਮੇਰੇ ਕੋਲ ਜੋ ਕੁੰਡਾ ਹੈ ਉਹ ਥੋੜ੍ਹਾ ਛੋਟੇ ਸਾਈਜ਼ ਦਾ ਹੈ। ਇੱਥੇ ਤੁਸੀਂ ਜਦੋਂ ਵੀ ਪੁਦੀਨੇ ਦੀ ਚਟਨੀ ਬਣਾਉਣੀ ਹੋਵੇ, ਤੁਸੀਂ ਚਟਨੀ ਬਣਾਉਣ ਤੋਂ ਪਹਿਲਾਂ ਪੁਦੀਨੇ ਨੂੰ ਚੰਗੀ ਤਰ੍ਹਾਂ ਧੋ ਜ਼ਰੂਰ ਲਿਓ ਤੇ ਪੁਦੀਨੇ ਦੇ ਵਿੱਚੋਂ ਪਾਣੀ ਪੂਰੀ ਤਰ੍ਹਾਂ ਸੁੱਕਾ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਇਹ ਚਟਨੀ ਨੂੰ ਬਣਾਉਂਦੇ ਹਾਂ ਤੇ ਜੋ ਪਿਆਜ਼ ਹੁੰਦੇ ਨੇ ਉਹ ਵੀ ਪਾਣੀ ਛੱਡ ਦਿੰਦੇ ਨੇ। ਇਸ ਕਰਕੇ ਪੁਦੀਨਾ ਜੇਕਰ ਚੰਗੀ ਤਰ੍ਹਾਂ ਸੁੱਕਾ ਹੋਵੇਗਾ ਤੇ ਚਟਨੀ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਤੇ ਚਟਨੀ ਦੇ ਵਿੱਚ ਲਾਸਟ ਵਿੱਚ ਆਪਾਂ ਇੱਕ ਚੀਜ਼ ਵੀ ਅਜਿਹੀ ਐਡ ਕਰਨੀ ਹੈ ਜਿਹਦੇ ਨਾਲ ਚਟਨੀ ਥੋੜ੍ਹੀ ਪਤਲੀ ਹੋ ਜਾਂਦੀ ਹੈ। ਥੋੜ੍ਹੇ ਜਿਹੇ ਆਪਾਂ ਪੁਦੀਨੇ ਦੇ ਪੱਤੇ ਕੁੱਟ ਲਏ ਹੋਏ ਨੇ। ਹੁਣ ਇਹਦੇ ਵਿੱਚ ਜੋ ਤਿੰਨ ਆਪਾਂ ਹਰੀਆਂ ਮਿਰਚਾਂ ਰੱਖੀਆਂ ਸੀ ਉਹਨਾਂ ਨੂੰ ਵੀ ਥੋੜ੍ਹਾ ਮੋਟਾ ਕੱਟ ਕੇ ਆਪਾਂ ਪਾ ਦਾਂਗੇ। ਤੁਸੀਂ ਇਸ ਤਰੀਕੇ ਨਾਲ ਚਟਨੀ ਨੂੰ ਗ੍ਰਾਈਂਡ ਵੀ ਕਰ ਸਕਦੇ ਜੇ, ਪਰ ਗ੍ਰਾਈਂਡ ਕਰਨ ਦੇ ਨਾਲ ਚਟਨੀ ਦਾ ਜੋ ਅਸਲ ਮਜ਼ਾ ਹੈ ਉਹ ਆਪਾਂ ਨੂੰ ਨਹੀਂ ਮਿਲਦਾ। ਇਹਨਾਂ ਮਿਰਚਾਂ ਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਕੇ ਪਾ ਕੇ ਨਾਲ ਹੀ ਜੋ ਇੱਥੇ ਆਪਾਂ ਲਸਣ ਲਿਆ ਸੀ ਉਹਨੂੰ ਵੀ ਪਾ ਦੇਣਾ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਵੀ ਦੱਸਿਆ ਹੈ, ਜੇਕਰ ਤੁਹਾਡੇ ਕੋਲ ਇਸ ਤਰੀਕੇ ਦਾ ਲਸਣ ਨਾ ਹੋਵੇ ਤੁਸੀਂ ਲਸਣ ਦੀਆਂ ਇੱਕ ਦੋ ਕਲੀਆਂ ਪਾ ਸਕਦੇ ਜੇ। ਲਸਣ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਕੱਟ ਕੇ ਪਾ ਕੇ ਤੇ ਕੁੱਟ ਕੇ ਤਿਆਰ ਕਰ ਲਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਇਹ ਵੀਡੀਓ ਪਹਿਲੀ ਵਾਰ ਦੇਖਦੇ ਪਏ ਜੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜੇਕਰ ਤੁਸੀਂ ਚਟਨੀ ਦੇ ਵਿੱਚ ਹਰੀ ਮਿਰਚ ਬਿਲਕੁਲ ਨਹੀਂ ਪਾਉਣਾ ਚਾਹੁੰਦੇ, ਤੁਸੀਂ ਅੱਧਾ ਚਮਚ ਜਿੰਨੀ ਲਾਲ ਮਿਰਚ ਪਾ ਸਕਦੇ ਜੇ, ਪਰ ਜੋ ਇਹ ਚਟਨੀ ਹੁੰਦੀ ਆ ਇਹ ਹਮੇਸ਼ਾ ਆਪਾਂ ਨੂੰ ਹਰੀ ਮਿਰਚ ਦੇ ਨਾਲ ਹੀ ਜ਼ਿਆਦਾ ਮਜ਼ੇਦਾਰ ਲੱਗਦੀ ਆ। ਕੋਈ ਵੀ ਚਟਨੀ ਹੋਵੇ ਉਹਦੇ ਵਿੱਚ ਹਰੀ ਮਿਰਚ ਪਾਉਣ ਦੇ ਨਾਲ ਉਹਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਇੱਥੇ ਆਪਾਂ ਟਮਾਟਰ ਦੀ ਵਰਤੋਂ ਬਿਲਕੁਲ ਨਹੀਂ ਕੀਤੀ। ਜੇਕਰ ਤੁਸੀਂ ਟਮਾਟਰ ਤੇ ਅਨਾਰਦਾਨੇ ਦੀ ਚਟਨੀ ਦੀ ਰੈਸਪੀ ਵੇਖਣਾ ਚਾਹੁੰਦੇ ਜੇ, ਮੈਂ ਹਾਲ ਹੀ ਵਿੱਚ ਉਹ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜੋ ਕਿ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਈ ਹੈ। ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਜੇ।
ਧਨੀਆ, ਪੁਦੀਨਾ ਤੇ ਜੋ ਲਸਣ ਹੈ, ਇਹਨੂੰ ਆਪਾਂ ਥੋੜਾ ਜਿਹਾ ਕੁੱਟ ਕੇ ਰੱਖ ਲਿਆ ਹੈ। ਇਹਨੂੰ ਹੁਣ ਆਪਾਂ ਬਾਹਰ ਕੱਢ ਲਵਾਂਗੇ ਤੇ ਇਸੇ ਹੀ ਕੂੰਡੇ ਦੇ ਵਿੱਚ ਆਪਾਂ ਪਿਆਜ਼ ਵੀ ਕੁੱਟ ਲਵਾਂਗੇ। ਹਜੇ ਆਪਾਂ ਇਸ ਪੁਦੀਨੇ ਨੂੰ ਪੂਰੀ ਤਰ੍ਹਾਂ ਕੁੱਟ ਕੇ ਤਿਆਰ ਨਹੀਂ ਕੀਤਾ। ਪੁਦੀਨੇ ਨੂੰ ਬਾਹਰ ਕੱਢਣ ਦਾ ਕਾਰਨ ਇਹ ਹੈ ਕਿ ਆਪਾਂ ਇਸ ਚਟਨੀ ਦੇ ਵਿੱਚ ਪੁਦੀਨੇ ਨੂੰ ਤੇ ਲਸਣ ਨੂੰ ਇੱਕਦਮ ਖੜਾ ਖੜਾ ਰੱਖਣਾ ਹੈ, ਤਾਂ ਜੋ ਉਹਨਾਂ ਦਾ ਪੂਰਾ ਆਪਾਂ ਨੂੰ ਸਵਾਦ ਮਿਲ ਸਕੇ। ਇਸ ਵਾਸਤੇ ਇਹਨੂੰ ਬਾਹਰ ਕੱਢਣਾ ਜ਼ਰੂਰੀ ਹੈ। ਹੁਣ ਆਪਾਂ ਜੋ ਇਹ ਪਿਆਜ਼ ਨੇ, ਇਹਨਾਂ ਨੂੰ ਵੀ ਕੁੱਟ ਕੇ ਤਿਆਰ ਕਰ ਲਾਂਗੇ। ਪਿਆਜ਼ ਵੀ ਆਪਾਂ ਪੂਰੀ ਤਰ੍ਹਾਂ ਹਜੇ ਨਹੀਂ ਕੁੱਟਾਂਗੇ, ਥੋੜੇ ਜਦੋਂ ਦਰਦਰੇ ਹੋ ਜਾਣਗੇ ਫਿਰ ਆਪਾਂ ਇਹ ਜੋ ਪੁਦੀਨਾ ਕੁੱਟ ਕੇ ਰੱਖਿਆ ਹੈ, ਇਹਨੂੰ ਇਹਦੇ ਵਿੱਚ ਮਿਲਾ ਦੇਣਾ ਹੈ। ਜਦੋਂ ਵੀ ਤੁਸੀਂ ਚਟਨੀ ਵਾਸਤੇ ਪਿਆਜ਼ ਵਰਤਦੇ ਪਏ ਜੇ, ਪਿਆਜ਼ ਵੀ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਧੋ ਕੇ ਤੇ ਥੋੜੇ ਸੁਕਾ ਕੇ ਫਿਰ ਹੀ ਚਟਨੀ ਵਿੱਚ ਪਾਓ। ਇਹਦੇ ਨਾਲ ਜੋ ਪਿਆਜ਼ ਨੇ ਥੋੜਾ ਘੱਟ ਪਾਣੀ ਛੱਡਦੇ ਨੇ। ਦੇਖੋ, ਜਿਸ ਤਰ੍ਹਾਂ ਦੇ ਆਪਾਂ ਨੂੰ ਪਿਆਜ਼ ਚਾਹੀਦੇ ਸੀ, ਆਪਾਂ ਕੁੱਟ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਇਹਦੇ ਵਿੱਚ ਜੋ ਪੁਦੀਨਾ ਤੇ ਲਸਣ ਨੂੰ ਸਾਈਡ ਤੇ ਕੱਢ ਕੇ ਰੱਖਿਆ ਸੀ, ਉਹ ਵੀ ਪਾ ਦੇਵਾਂਗੇ। ਤੁਸੀਂ ਇਸ ਤਰੀਕੇ ਨਾਲ ਚਟਨੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ ਤੇ ਜੋ ਲਸਣ ਆਪਾਂ ਇਸ ਚਟਨੀ ਵਿੱਚ ਪਾਇਆ ਹੈ, ਉਹਦਾ ਇੱਕਦਮ ਅਲੱਗ ਟੇਸਟ ਵੀ ਮਿਲੇਗਾ। ਹੁਣ ਆਪਾਂ ਇਹਦੇ ਵਿੱਚ ਕੁਝ ਮਸਾਲੇ ਪਾ ਦਿੰਨੇ ਆ। ਤੁਸੀਂ ਆਪਣੇ ਸਵਾਦ ਅਨੁਸਾਰ ਕੋਈ ਵੀ ਮਸਾਲੇ ਲੈ ਸਕਦੇ ਜੇ। ਇੱਥੇ ਮੈਂ ਬਿਲਕੁਲ ਦੋ ਚੁਟਕੀਆਂ ਜਿੰਨਾ ਕਾਲਾ ਨਮਕ ਪਾ ਦਿੱਤਾ ਹੈ। ਨਾਲ ਹੀ ਇਹਦੇ ਵਿੱਚ ਮੈਂ ਥੋੜੀ ਜਿਹੀ ਕਾਲੀ ਮਿਰਚ ਵੀ ਪਾ ਦਿੱਤੀ ਹੈ। ਜੇਕਰ ਤੁਹਾਨੂੰ ਕਾਲੀ ਮਿਰਚ ਦਾ ਟੇਸਟ ਵਧੀਆ ਨਹੀਂ ਲੱਗਦਾ, ਤੁਸੀਂ ਸਕਿਪ ਕਰ ਸਕਦੇ ਜੇ, ਪਰ ਚਟਨੀ ਦੇ ਵਿੱਚ ਇਸ ਤਰੀਕੇ ਦੇ ਮਸਾਲੇ ਪਾਏ ਹੋਣ ਤੇ ਚਟਨੀ ਬਹੁਤ ਜ਼ਿਆਦਾ ਮਜ਼ੇਦਾਰ ਬਣਦੀ ਆ। ਹੁਣ ਇੱਥੇ ਮੈਂ ਥੋੜਾ ਜਿਹਾ ਭੁੱਜਿਆ ਹੋਇਆ ਜੀਰਾ ਵੀ ਪਾ ਦਿੱਤਾ ਹੈ। ਇਹ ਜੋ ਭੁੱਜਿਆ ਹੋਇਆ ਜੀਰਾ ਹੈ, ਇਹ ਚਟਨੀ ਦਾ ਟੇਸਟ ਦੁੱਗਣਾ ਕਰ ਦਿੰਦਾ ਹੈ, ਇਹ ਤੁਸੀਂ ਜ਼ਰੂਰ ਪਾਇਓ। ਅੱਧੇ ਚਮਚ ਜਿੰਨਾ ਇਹਦੇ ਵਿੱਚ ਮੈਂ ਸਫੇਦ ਨਮਕ ਪਾਇਆ ਹੈ। ਤੁਸੀਂ ਕਿਸੇ ਇੱਕ ਨਮਕ ਦੀ ਵੀ ਵਰਤੋਂ ਕਰ ਸਕਦੇ ਜੇ, ਜਾਂ ਤੁਸੀਂ ਇਸ ਤਰੀਕੇ ਨਾਲ ਦੋਨੋਂ ਨਮਕ ਥੋੜ੍ਹੇ ਥੋੜ੍ਹੇ ਮਿਲਾ ਕੇ ਪਾ ਸਕਦੇ ਜੇ, ਕਿਉਂਕਿ ਜੋ ਕਾਲਾ ਨਮਕ ਹੈ ਉਹ ਸਾਡੇ ਹਾਜ਼ਮੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਜੇਕਰ ਇਸ ਤਰੀਕੇ ਨਾਲ ਆਪਾਂ ਚਟਨੀ ਬਣਾਵਾਂਗੇ ਤੇ ਚਟਨੀ ਬਹੁਤ ਮਜ਼ੇਦਾਰ ਬਣੇਗੀ। ਜਿਸ ਤਰ੍ਹਾਂ ਕਿ ਹੁਣ ਮਾਰਚ ਅਪ੍ਰੈਲ ਦੇ ਮਹੀਨਿਆਂ ਦੇ ਵਿੱਚ ਅਕਸਰ ਹੀ ਸਾਨੂੰ ਭੁੱਖ ਘੱਟ ਲੱਗਦੀ ਆ ਤੇ ਕੋਈ ਵੀ ਸਬਜ਼ੀ ਹੁੰਦੀ ਹੈ ਜੋ ਆਪਾਂ ਨੂੰ ਖਾਣ ਨੂੰ ਦਿਲ ਨਹੀਂ ਕਰਦਾ, ਤੁਸੀਂ ਇਸ ਤਰੀਕੇ ਦੀ ਚਟਾਕੇਦਾਰ ਹਾਜ਼ਮੇ ਵਾਲੀ ਚਟਨੀ ਬਣਾ ਕੇ ਖਾ ਸਕਦੇ ਜੇ। ਇਹਦੇ ਨਾਲ ਤੁਹਾਡਾ ਹਾਜ਼ਮਾ ਵੀ ਸਹੀ ਰਹੇਗਾ, ਤੁਹਾਨੂੰ ਭੁੱਖ ਵੀ ਲੱਗੇਗੀ। ਮੈਂ ਇਹਨਾਂ ਸਾਰੇ ਹੀ ਮਸਾਲਿਆਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਚਟਨੀ ਦੇ ਵਿੱਚ ਮਿਲਾ ਦਿੱਤਾ ਹੈ। ਹੁਣ ਇੱਥੇ ਚਟਨੀ ਨੂੰ ਖੱਟਾ ਕਰਨ ਵਾਸਤੇ ਇੱਕ ਚੀਜ਼ ਆਪਾਂ ਐਡ ਕਰਾਂਗੇ। ਮੈਂ ਇੱਥੇ ਚਟਨੀ ਨੂੰ ਇੱਕਦਮ ਚਟਾਕੇਦਾਰ ਤੇ ਇੱਕਦਮ ਖੱਟਾ ਬਣਾਉਣ ਵਾਸਤੇ ਥੋੜਾ ਜਿਹਾ ਇਮਲੀ ਦਾ ਪਲਪ ਲਿਆ ਹੈ। ਤੁਹਾਡੇ ਕੋਲ ਨਿੰਬੂ ਹੋਵੇ, ਤੁਸੀਂ ਨਿੰਬੂ ਵੀ ਨਿਚੋੜ ਸਕਦੇ ਜੇ। ਜਿਸ ਤਰ੍ਹਾਂ ਕਿ ਆਪਾਂ ਇਸ ਚਟਨੀ ਵਿੱਚ ਨਾ ਤਾਂ ਅਨਾਰਦਾਨੇ ਦੀ ਵਰਤੋਂ ਕੀਤੀ ਹੈ ਤੇ ਨਾ ਹੀ ਟਮਾਟਰ ਦੀ, ਤੇ ਪਰ ਜੇਕਰ ਚਟਨੀ ਥੋੜੀ ਬਹੁਤ ਚਟਾਕੇਦਾਰ ਨਾ ਹੋਵੇ ਤੇ ਚਟਨੀ ਖਾਣ ਦਾ ਮਜ਼ਾ ਨਹੀਂ ਆਉਂਦਾ। ਇਸ ਕਰਕੇ ਤੁਸੀਂ ਇਹਦੇ ਵਿੱਚ ਥੋੜੀ ਜਿਹੀ ਇਮਲੀ ਪਾ ਸਕਦੇ ਜੀ। ਬਸ ਤੁਸੀਂ ਇਮਲੀ ਨੂੰ ਦੋ ਤਿੰਨ ਚਮਚ ਪਾਣੀ ਦੇ ਵਿੱਚ ਬਿਲਕੁਲ ਥੋੜੀ ਜਿਹੀ ਇਮਲੀ ਨੂੰ ਤੁਸੀਂ ਭਿਉਂ ਕੇ ਰੱਖ ਦੇਣਾ ਹੈ ਤੇ ਚਟਨੀ ਬਣਾਉਣ ਤੋਂ ਪਹਿਲਾਂ ਉਸ ਇਮਲੀ ਨੂੰ ਤੁਸੀਂ ਚੰਗੀ ਤਰ੍ਹਾਂ ਛਾਣ ਕੇ ਲੈ ਲੈਣਾ ਹੈ। ਪਰ ਜੇਕਰ ਤੁਸੀਂ ਇਹਦੇ ਵਿੱਚ ਕੋਈ ਟਮਾਟਰ ਜਾਂ ਅਨਾਰਦਾਨੇ ਦੀ ਵਰਤੋਂ ਕਰਦੇ ਪਏ ਜੇ, ਫਿਰ ਤੁਹਾਨੂੰ ਇਮਲੀ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਪੈਂਦੀ। ਇਮਲੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਤੁਸੀਂ ਇਸ ਤਰੀਕੇ ਨਾਲ ਇਹ ਚਟਪਟੀ ਜਿਹੀ ਚਟਨੀ ਬਣਾ ਕੇ ਜ਼ਰੂਰ ਦੇਖਿਓ।
ਸਿੰਪਲ ਚਟਨੀ ਤੇ ਆਪਾਂ ਅਕਸਰ ਹੀ ਘਰਾਂ ਵਿੱਚ ਬਣਾਉਂਦੇ ਆ, ਪਰ ਇਸ ਤਰੀਕੇ ਨਾਲ ਬਣਾਓਗੇ ਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਤੁਸੀਂ ਬਾਰ-ਬਾਰ ਇਸੇ ਤਰੀਕੇ ਦੀ ਚਟਨੀ ਬਣਾ ਕੇ ਖਾਓਗੇ। ਤੁਹਾਨੂੰ ਇਹ ਚਟਨੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਤੇ ਮਜ਼ੇਦਾਰ ਵੀਡੀਓ ਦੇ ਨਾਲ।